ਹਾਂਜੀ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਅੱਜ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਆਸਟ੍ਰੇਲੀਆ ਦੇ ਸ਼ਹਿਰ ਬ੍ਰਿਸਬੇਨ ਤੋਂ, ਜਿੱਥੇ ਕਿ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ World Best Fireworks ਹੁੰਦੇ ਆ ਤੇ ਉਹਨਾਂ ਦੇ ਵਿੱਚੋਂ ਇੱਕ ਜਾਣਿਆ ਜਾਂਦਾ ਵਾ। ਉਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਜਿਹਦੇ ਤੇ ਨੀਲੀਆਂ ਨੀਲੀਆਂ ਲਾਈਟਾਂ ਜਗਦੀਆਂ ਨੇ, ਇਹ ਹੈਗਾ ਜੀ ਬ੍ਰਿਸਬੇਨ ਦਾ ਸਟੋਰੀ ਬਰਿੱਜ। ਸੋ ਇਹਦੇ ਉੱਤੇ ਅੱਜ ਫਾਇਰਵਰਕਸ ਹੋਣਾ ਵਾ। ਸੋ ਵੀਡੀਓ ਨੂੰ ਐਂਡ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਉਹ ਥੱਲੇ ਜਿਹੜੇ ਆ ਪਾਣੀ ਆ, ਸਾਰਾ ਪਾਣੀ ਆ, ਪਾਣੀ ਦੇ ਵਿੱਚ ਜਿਹੜੀ ਉਹ ਖੜੀ ਆ, ਤੁਸੀਂ ਦੇਖ ਰਹੇ ਹੋ, ਉਹ ਸ਼ਿਪ ਖੜੀ ਆ, ਉਹਦੇ ਉੱਤੋਂ ਵੀ ਪਟਾਕੇ ਨਿਕਲਣਗੇ। ਤੇ ਉਹ ਸਾਈਡ ਤੇ ਜਿਹੜੀਆਂ ਤੁਸੀਂ ਨੀਲੀਆਂ ਜਿਹੀਆਂ ਬੱਤੀਆਂ ਦੇਖ ਰਹੇ ਹੋ, ਉਹ ਹੈਗੀ ਆ ਪੁਲਿਸ, ਲੋਕਾਂ ਦੀ ਸੇਫਟੀ ਦੇ ਲਈ ਖੜੇ ਆ।
I'd be terrified as well.
ਸੋ ਦੇਖੋ ਤੁਸੀਂ, ਉਹਦੇ ਉੱਤੇ ਆ ਜਿਹੜੀ ਫਾਇਰ ਆ, ਜਿਹੜੇ ਪਟਾਕੇ ਆ, ਪਟਾਕਿਆਂ ਨੂੰ ਅੱਗ ਲੱਗ ਚੁੱਕੀ ਆ ਹੌਲੀ ਹੌਲੀ। ਦੇਖੋ, ਬਹੁਤ ਵਧੀਆ ਦੁਨੀਆ ਦਾ ਵਰਲਡ, ਆਪਾਂ ਵਰਲਡ ਬੈਸਟ ਕਹਿ ਦਈਏ, ਉਹ ਫਾਇਰਵਰਕਸ ਆ। ਸੋ ਦੇਖਦੇ ਜਾਇਓ, ਪੰਜ ਸੱਤ ਮਿੰਟਾਂ ਦੇ ਵਿੱਚ ਲੱਖਾਂ ਡਾਲਰ ਆ ਜਿਹੜੇ ਉਹ ਫੂਕ ਦਿੱਤੇ ਜਾਂਦੇ ਆ ਵੈਸੇ, ਪਰ ਬਹੁਤ ਹੀ ਸੋਹਣਾ ਜਿਹੜਾ ਵਿਊ ਹੋਣ ਵਾਲਾ ਵਾ, ਦੇਖਿਓ, ਦੇਖਦੇ ਰਹੋ। ਉਹ ਚੱਕ ਤੇ ਜੇ ਤੁਹਾਨੂੰ ਐਂਡ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਪਤਾ ਨਹੀਂ ਕਿੱਦਾਂ ਸੈਟਅਪ ਆ ਜਿਹੜਾ ਕਰਦੇ ਆ ਪਟਾਕਿਆਂ ਦਾ, ਪਰ ਦੇਖੋ ਬਹੁਤ ਹੀ ਬਹੁਤ ਹੀ ਪਿਆਰੇ ਚੱਲ ਰਹੇ ਆ, ਦੇਖੋ।
ਦੇਖੋ ਕਿੰਨੇ ਵਧੀਆ ਪਟਾਕੇ ਆ, ਦੇਖੋ ਚੱਲਦੇ ਆ ਨਾ।
ਇਹ ਸੀਗਾ ਬ੍ਰਿਸਬੇਨ ਦਾ ਰਿਵਰ ਫਾਇਰ ਦੋ ਹਜ਼ਾਰ ਪੱਚੀ। ਸੋ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।